ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਪ੍ਰਭ ਕੀ ਸਰਨ ਸਗਲ ਪੈ ਲਾਥੇ, ਦੁਖ ਬਿਨਸੈ ਸੁਖ ਪਾਇਆ। ਦਿਆਲ ਹੋਆ ਪਾਰ ਬ੍ਰਹਮ ਸੁਆਮੀ, ਪੂਰਾ ਸਤਿਗੁਰੂ ਧਿਆਇਆ। ਪ੍ਰਭ ਜੀਉ ਤੂੰ ਮੇਰੋ ਸਾਹਿਬ ਦਾਤਾ, ਕਰ ਕਿਰਪਾ ਪ੍ਰਭ ਦੀਨ ਦਿਆਲਾ, ਗੁਣ ਗਾਵੋ ਰੰਗ ਰਾਤਾ। ਸੁੱਖ ਵਿੱਚ ਇਨਸਾਨ ਕਦੀ ਰੱਬ ਨੂੰ ਯਾਦ ਨਹੀਂ ਕਰਦਾ, ਪਰ ਦੁੱਖ ਪੈਣ ਤੇ ਜਦੋਂ ਉਸਦੇ ਸਾਰੇ ਰਸਤੇ ਬੰਦ ਹੋ ਜਾਂਦੇ ਹਨ, ਕੋਈ ਮਦਦ ਕਰਨ ਵਾਲਾ ਨਹੀਂ ਦਿਸਦਾ, ਤਾਂ ਫਿਰ ਪਰਮਾਤਮਾ ਹੀ ਉਸ ਨੂੰ ਨਜ਼ਰ ਆਉਂਦਾ ਹੈ, ਜਿਸ ਦੀ ਸ਼ਰਨ ਆ ਕੇ ਹਰ ਪਾਸੇ ਤੋਂ ਹਾਰਿਆ ਹੋਇਆ ਇਨਸਾਨ ਵੀ ਜਿੱਤ ਜਾਂਦਾ ਹੈ ਅਤੇ ਉਸ ਦੇ ਸਾਰੇ ਕੰਮ ਸਵਰ ਜਾਂਦੇ ਹਨ। ਅਤੇ ਜੇਕਰ ਕੋਈ ਨਿਰਦੋਸ਼ ਹੋਵੇ, ਬਿਨਾਂ ਕਸੂਰ ਤੋਂ ਸਜ਼ਾ ਮਿਲ ਰਹੀ ਹੋਵੇ, ਤਾਂ ਪਰਮਾਤਮਾ ਉਸ ਨਿਰਦੋਸ਼ ਵਿਅਕਤੀ ਨੂੰ ਮੌਤ ਦੇ ਮੂੰਹ ਵਿੱਚੋਂ ਕੱਢ ਦਿੰਦਾ ਹੈ। ਸਾਡੀ ਅੱਜ ਦੀ ਦੋ ਭਰਾਵਾਂ ਦੀ ਸਾਖੀ, ਜਿਨ੍ਹਾਂ ਨੂੰ ਝੂਠੇ ਕਤਲ ਦੇ ਦੋਸ਼ ਵਿੱਚ ਸਜ਼ਾ ਹੋਣ ਤੋਂ ਪਰਮਾਤਮਾ ਨੇ ਕਿਸ ਤਰ੍ਹਾਂ ਬਚਾਇਆ, ਇਸ ਸਾਖੀ ਵਿਚਾਰ ਨੂੰ ਆਪ ਜੀ ਨਾਲ ਅੱਗੋਂ ਸਾਂਝਾ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋ ਸਕੇ ਭਰਾ ਜੋ ਕਰਾਚੀ ਦੇ ਸਨ, ਸਹਿਜਧਾਰੀ ਸਿੰਧੀ ਸੇਠ ਸਨ। ਇਹਨਾਂ ਦੀ ਉਸ ਸਮੇਂ ਹੀਰਿਆਂ ਦੀ ਦੁਕਾਨ ਸੀ। ਜੋਹਰੀ ਸਨ, ਹੀਰੇ ਵੇਚਦੇ ਅਤੇ ਖਰੀਦਦੇ ਸਨ, ਗ੍ਰਹਿਸਤੀ ਵੀ ਸਨ, ਪਰਿਵਾਰ ਵੀ ਇਹਨਾਂ ਦਾ ਸੀ। ਇੱਕ ਵਾਰ ਇਹਨਾਂ ਦੀ ਦੁਕਾਨ ਉੱਤੇ ਇੱਕ ਅੰਗਰੇਜ਼ ਅਤੇ ਮੇਮ ਆਏ। ਮੇਮ ਨੇ ਕੋਈ ਹੀਰਾ ਖਰੀਦਣਾ ਸੀ। ਉਸਨੇ ਕਈ ਹੀਰੇ ਵੇਖੇ, ਪਰ ਉਸ ਦੇ ਪਸੰਦ ਕੋਈ ਹੀਰਾ ਨਾ ਆਇਆ। ਅਖੀਰ ਇੱਕ ਜੋਹਰੀ ਭਰਾ ਨੇ ਰਤਾ ਕੁ ਗੁੱਸੇ ਵਿੱਚ ਆ ਕੇ ਆਖ ਦਿੱਤਾ, ਕੋਈ ਖਰੀਦਣਾ ਹੈ ਤਾਂ ਖਰੀਦੋ, ਨਹੀਂ ਤਾਂ ਸਾਡਾ ਵਕਤ ਖਰਾਬ ਨਾ ਕਰੋ। ਅੱਗੋਂ ਅੰਗਰੇਜ਼ ਅਤੇ ਮੇਮ ਵੀ ਗੁੱਸੇ ਵਿੱਚ ਆ ਗਏ। ਮੇਮ ਨੇ ਵੀ ਗੁੱਸੇ ਵਾਲੀ ਗੱਲ ਕਹਿ ਦਿੱਤੀ ਅਤੇ ਹੱਥ ਵਿੱਚ ਫੜਿਆ ਹੋਇਆ ਹੀਰਾ ਮੋੜ ਦਿੱਤਾ। ਅੰਗਰੇਜ਼ ਦੇ ਮਨ ਵਿੱਚ ਗੁੱਸਾ ਤਾਂ ਹੈ ਹੀ ਸੀ। ਦੁਕਾਨ ਵਿੱਚੋਂ ਉਤਰਨ ਲੱਗਿਆਂ ਮੇਮ ਦੇ ਪੈਰ ਨੂੰ ਠੁੱਡਾ ਲੱਗਿਆ ਅਤੇ ਐਸੀ ਡਿੱਗੀ ਕਿ ਉਸ ਦੇ ਸਿਰ ਵਿੱਚ ਸੱਟ ਲੱਗ ਗਈ। ਪੌੜੀਆਂ ਵਿੱਚੋਂ ਦੀ ਰਿੜਦੀ ਹੋਈ ਸੜਕ ਤੇ ਆ ਗਈ। ਮੇਮ ਦੇ ਸਿਰ ਦੀ ਸੱਟ ਸੀ। ਖੂਨ ਬੜਾ ਨਿਕਲਣ ਕਰਕੇ ਹਸਪਤਾਲ ਜਾ ਕੇ ਉਸ ਦੀ ਮੌਤ ਹੋ ਗਈ। ਅਤੇ ਜਦੋਂ ਇਸ ਮੌਤ ਦੀ ਪੜਤਾਲ ਹੋਈ ਅਤੇ ਇਹਨਾਂ ਦੋਹਾਂ ਸੇਠਾਂ ਉੱਪਰ ਕਤਲ ਦਾ ਕੇਸ ਬਣ ਗਿਆ। ਇਹਨਾਂ ਦੀ ਹੀਰੇ ਦੀ ਦੁਕਾਨ ਬੰਦ ਹੋ ਗਈ। ਦੋਵੇਂ ਭਰਾ ਜੇਲ੍ਹ ਵਿੱਚ ਬੰਦ ਹੋ ਗਏ। ਇੱਕ ਵਾਰ ਤਾਂ ਮੁਸੀਬਤਾਂ ਦੇ ਪਹਾੜ ਇਹਨਾਂ ਉੱਪਰ ਆ ਡਿੱਗੇ, ਪਰ ਅਮੀਰ ਹੁੰਦੇ ਹੋਏ ਵੀ ਬੜੀ ਕਠਿਨ ਮਰਿਆਦਾ ਨਾਲ ਇਹਨਾਂ ਨੇ ਨਿਤਨੇਮ ਕਰਨਾ ਆਰੰਭ ਕਰ ਦਿੱਤਾ। ਨਿਤਨੇਮੀ ਬੜੇ ਤਕੜੇ ਸਨ। ਪੰਜਾਹ ਪੰਜਾਹ ਪਾਠ ਜਪਜੀ ਸਾਹਿਬ ਦੇ ਦੋਵੇਂ ਭਾਈ ਰੋਜ਼ ਕਰਦੇ ਸਨ। ਜਦੋਂ ਜੇਲ੍ਹ ਵਿੱਚ ਬੰਦ ਹੋਏ, ਦੋਹਾਂ ਨੇ ਮਿਲ ਕੇ ਵਿਚਾਰ ਕੀਤੀ, ਇਸ ਕਤਲ ਨਾਲ ਸਾਡਾ ਕੋਈ ਸਬੰਧ ਨਹੀਂ, ਫਿਰ ਇਹ ਸਾਡੇ ਜੁੰਮੇ ਕਿਉਂ ਲੱਗਾ ਹੈ? ਕੋਈ ਪਿਛਲਾ ਸਾਡਾ ਕੀਤਾ ਹੋਇਆ ਕਰਮ ਹੈ, ਇਹ ਤਾਂ ਗੁਰੂ ਨਾਨਕ ਪਾਤਸ਼ਾਹ ਹੀ ਜਾਣਦਾ ਹੈ। ਇਹ ਵਿਚਾਰ ਕਰ ਦੋਹਾਂ ਭਰਾਵਾਂ ਨੇ ਜੇਲ੍ਹ ਦੇ ਵਿੱਚ ਹੀ ਅਰਦਾਸ ਕਰਕੇ ਨਿਤਨੇਮ ਵੱਧ ਕਰਨਾ ਆਰੰਭ ਕਰ ਦਿੱਤਾ।
ਪੰਜਾਹ ਪੰਜਾਹ ਪਾਠ ਤਾਂ ਅੱਗੇ ਹੀ ਕਰਦੇ ਸਨ, ਫਿਰ ਪੱਚੀ ਪੱਚੀ ਹੋਰ ਵਧਾ ਦਿੱਤੇ। ਰੋਜ਼ ਅਰਦਾਸ ਕਰਨੀ। ਪ੍ਰਭ ਕੀ ਸਰਨ ਸਗਲ ਭੈ ਲਾਥੇ, ਦੁਖ ਬਿਨਸੈ ਸੁਖ ਪਾਇਆ। ਦਿਆਲ ਹੋਆ ਪਾਰ ਬ੍ਰਹਮ ਸੁਆਮੀ, ਪੂਰਾ ਸਤਿਗੁਰੂ ਧਿਆਇਆ। ਅਤੇ ਕੁਝ ਦਿਨਾਂ ਵਿੱਚ ਹੀ ਇੱਕ ਦਿਨ ਅੰਮ੍ਰਿਤ ਵੇਲੇ ਜੇਲ੍ਹ ਦੇ ਵਿੱਚ ਹੀ ਗੁਰੂ ਨਾਨਕ ਸਾਹਿਬ ਜੀ ਦੇ ਇਹਨਾਂ ਨੂੰ ਦਰਸ਼ਨ ਹੋਏ ਅਤੇ ਹੁਕਮ ਹੋਇਆ, ਤੁਸੀਂ ਬਰੀ ਹੋ ਜਾਵੋਗੇ। ਬਰੀ ਹੋਣ ਤੋਂ ਬਾਅਦ ਤੁਸੀਂ ਭੁੱਚੋ, ਜ਼ਿਲ੍ਹਾ ਬਠਿੰਡਾ ਵਿੱਚ ਇੱਕ ਨਗਰ ਹੈ, ਉੱਥੇ ਪਹੁੰਚੋ। ਇਸ ਤੋਂ ਅਗਲੀ ਗੱਲ ਉਹ ਕਰਨਗੇ। ਅਤੇ ਨਾਲ ਹੀ ਭੁੱਚੋ ਵਾਲੇ ਬਾਬਾ ਜੀ ਦੇ ਸਰੂਪ ਦਰਸ਼ਨ ਕਰਵਾ ਕੇ ਪਛਾਣ ਵੀ ਪੱਕੀ ਕਰਵਾ ਦਿੱਤੀ। ਫਿਰ ਸਤਿਗੁਰੂ ਜੀ ਅਲੋਪ ਹੋ ਗਏ। ਮੁਕੱਦਮਾ ਚੱਲਦਾ ਰਿਹਾ। ਜਿਸ ਵਕਤ ਫੈਸਲਾ ਹੋਣ ਦਾ ਸਮਾਂ ਨੇੜੇ ਆਇਆ, ਸ੍ਰੀ ਗੁਰੂ ਨਾਨਕ ਸਾਹਿਬ ਨੇ ਕਰਾਚੀ ਵਿੱਚ ਲੱਗੇ ਹੋਏ ਸੈਸ਼ਨ ਜੱਜ ਨੂੰ, ਜਿਸ ਕੋਲ ਇਹਨਾਂ ਦਾ ਮੁਕੱਦਮਾ ਸੀ, ਉਸ ਨੂੰ ਵੀ ਕਿਸੇ ਰੂਪ ਵਿੱਚ ਦਰਸ਼ਨ ਦੇ ਕੇ ਇਹਨਾਂ ਨੂੰ ਬਰੀ ਕਰਨ ਦਾ ਹੁਕਮ ਕਰ ਦਿੱਤਾ। ਪਹਿਲਾਂ ਤਾਂ ਉਸਨੇ ਇਸ ਦ੍ਰਿਸ਼ਟਾਂਤ ਨੂੰ ਇੱਕ ਵਹਿਮ ਸਮਝਿਆ, ਦੂਜੀ ਵਾਰ ਇਸ ਨੂੰ ਸਖਤ ਰੂਪ ਵਿੱਚ ਫਿਰ ਦਰਸ਼ਨ ਦੇ ਕੇ ਜਦੋਂ ਗੁਰੂ ਪਾਤਸ਼ਾਹ ਨੇ ਤਾੜਨਾ ਕੀਤੀ, ਜਿਸ ਕਰਕੇ ਸੈਸ਼ਨ ਜੱਜ ਕੁਝ ਸੋਚਣ ਉੱਤੇ ਮਜਬੂਰ ਹੋ ਗਿਆ। ਅਖੀਰ ਕੇਸ ਦੇ ਫੈਸਲੇ ਦਾ ਦਿਨ ਵੀ ਆ ਗਿਆ। ਅੰਗਰੇਜ਼ ਸੈਸ਼ਨ ਜੱਜ ਕੁਝ ਡਰਨ ਲੱਗਾ। ਹਲੇ ਉਸ ਦਾ ਮਨ ਇਸ ਕਲਪਨਾ ਵਿੱਚ ਹੀ ਸੀ ਕਿ ਕੀ ਕੀਤਾ ਜਾਵੇ। ਉਹਨਾਂ ਸੇਠਾਂ ਦਾ ਨਿਤਨੇਮ ਅਤੇ ਅਰਦਾਸ ਵੀ ਅਜੇ ਉਸੇ ਤਰ੍ਹਾਂ ਹੀ ਜਾਰੀ ਸੀ। ਆਪਣੇ ਸੇਵਕ ਕੀ ਆਪੈ ਰਾਖੈ, ਆਪੇ ਨਾਮ ਜਪਾਵੈ। ਜਹ ਜਹ ਕਾਜ ਕਿਰਤ ਸੇਵਕ ਕੀ, ਤਹਾਂ ਤਹਾਂ ਉਠ ਧਾਵੈ। ਸੇਵਕ ਕੋ ਨਿਕਟੀ ਹੋਏ ਦਿਖਾਵੈ, ਜੋ ਜੋ ਕਹੈ ਠਾਕੁਰ ਪਹਿ ਸੇਵਕ ਤਤਕਾਲ ਹੋਏ ਆਵੈ। ਮਨ ਉੱਚੀ ਅਵਸਥਾ ਵਿੱਚ ਸੀ। ਇੱਕ ਦਿਨ ਫਿਰ ਇਹਨਾਂ ਸੇਠਾਂ ਨੂੰ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਦਰਸ਼ਨ ਹੋਏ ਅਤੇ ਹੁਕਮ ਹੋਇਆ, ਇੱਥੋਂ ਬਰੀ ਹੋਣ ਤੋਂ ਬਾਅਦ ਤੁਸੀਂ ਸਭ ਤੋਂ ਪਹਿਲੇ ਭੁੱਚੋ ਪਹੁੰਚਣਾ, ਹੋਰ ਕੰਮ ਫਿਰ ਕਰਨਾ। ਅਤੇ ਜਦੋਂ ਕਾਰਵਾਈ ਹੋਈ, ਫੈਸਲਾ ਕਰਨ ਸਮੇਂ ਅੰਗਰੇਜ਼ ਸੈਸ਼ਨ ਜੱਜ ਇਹਨਾਂ ਨੂੰ ਸਜ਼ਾ ਦੇਣ ਬਾਰੇ ਕੁਝ ਸੋਚ ਕੇ ਲਿਖਣ ਕਰਨ ਲੱਗਾ। ਫਿਰ ਉਸ ਸਮੇਂ ਪ੍ਰਤੱਖ ਰੂਪ ਵਿੱਚ ਕੋਈ ਗੈਬੀ ਆਵਾਜ਼ ਸੁਣਾਈ ਦਿੱਤੀ, ਇਹਨਾਂ ਨੂੰ ਕੋਈ ਸਜ਼ਾ ਨਹੀਂ ਦੇਣੀ, ਬੇਕਸੂਰ ਹਨ, ਇਹਨਾਂ ਨੂੰ ਬਰੀ ਕਰ ਦੇ। ਇਹ ਕੋਈ ਕੜਕਵਈ ਆਵਾਜ਼ ਸੀ ਅਤੇ ਉਸ ਜੱਜ ਦੀ ਕਲਮ ਹੀ ਨਾ ਚੱਲ ਸਕੀ। ਮਜਬੂਰ ਹੋ ਕੇ ਉਸਨੇ ਬਰੀ ਕਰਨ ਦਾ ਹੁਕਮ ਦੇ ਦਿੱਤਾ ਅਤੇ ਦੋਨਾਂ ਭਰਾਵਾਂ ਨੂੰ ਬਾ ਇੱਜ਼ਤ ਬਰੀ ਕਰ ਦਿੱਤਾ ਗਿਆ। ਕਰ ਸੇਵਾ ਸੇਵਕ ਪ੍ਰਭ ਆਪਣੇ, ਜਿਨ ਮਨ ਕੀ ਇੱਛ ਪੁਜਾਈ। ਨਾਨਕ ਦਾਸ ਤਾ ਕੈ ਬਲਿਹਾਰੈ, ਜਿਨ ਪੂਰਨ ਪੈਜ ਰਖਾਈ। ਅਤੇ ਦੋਨਾਂ ਭਰਾਵਾਂ ਨੂੰ ਬਾ ਇੱਜ਼ਤ ਬਰੀ ਕਰ ਦਿੱਤਾ ਗਿਆ ਅਤੇ ਇਹ ਵੀ ਕਿਹਾ ਗਿਆ ਕਿ ਤੁਹਾਡੇ ਸਿਰ ਉੱਤੇ ਕੋਈ ਵੱਡੀ ਤਾਕਤ ਹੈ, ਤੁਹਾਨੂੰ ਉਹ ਬਰੀ ਕਰਵਾ ਰਹੀ ਹੈ, ਮੈਂ ਨਹੀਂ ਕਰਦਾ ਪਿਆ, ਇਹ ਕੋਈ ਰੱਬੀ ਹੁਕਮ ਹੈ। ਹੁਕਮ ਅਨੁਸਾਰ ਦੋਵੇਂ ਭਰਾ ਉਸ ਸਮੇਂ ਹੀ ਭੁੱਚੋ ਵੱਲ ਨੂੰ ਰਵਾਨਾ ਹੋ ਗਏ। ਕਰਾਚੀ ਤੋਂ ਚੱਲ ਕੇ ਜਦੋਂ ਬਠਿੰਡੇ ਪਹੁੰਚੇ, ਇੱਧਰ ਡੇਰਾ ਰੂਮੀ ਵਾਲਾ ਵਿਖੇ ਬਾਬਾ ਹਰਨਾਮ ਸਿੰਘ ਜੀ ਆਪਣੇ ਆਸਣ ਉੱਤੇ ਬਿਰਾਜਮਾਨ ਸਨ। ਅਚਾਨਕ ਹੀ ਹੁਕਮ ਕੀਤਾ, ਨੀਲਾ ਸਿੰਘ ਅਤੇ ਰਤਨ ਸਿੰਘ ਡਰੋਲੀ ਨੂੰ ਹਾਜ਼ਰ ਕਰੋ। ਜਦੋਂ ਨੀਲਾ ਸਿੰਘ ਅਤੇ ਰਤਨ ਸਿੰਘ ਡਰੋਲੀ ਨੂੰ ਹੁਕਮ ਹੋਇਆ, ਤੁਸੀਂ ਦੋਵੇਂ ਬਠਿੰਡੇ ਜਾਓ, ਉੱਥੋਂ ਦੋ ਗੁਰੂ ਨਾਨਕ ਸਾਹਿਬ ਦੇ ਭਗਤ ਆਏ ਹਨ, ਉਹਨਾਂ ਨੂੰ ਲੈ ਕੇ ਆਓ।
ਅਤੇ ਇਹਨਾਂ ਦੋਹਾਂ ਨੂੰ ਪਹਿਚਾਨ ਕਰਨ ਦੀਆਂ ਨਿਸ਼ਾਨੀਆਂ ਦੱਸ ਕੇ ਵਿਦਾ ਕਰ ਦਿੱਤਾ। ਹੁਕਮ ਅਨੁਸਾਰ ਦੋਵੇਂ ਬਠਿੰਡੇ ਪਹੁੰਚ ਗਏ। ਪਛਾਣ ਕੇ ਹੌਲੀ-ਹੌਲੀ ਤੁਰ ਕੇ ਭੁੱਚੋ ਪਹੁੰਚ ਗਏ। ਜਿਸ ਸਮੇਂ ਦੋਨੋਂ ਸੇਠ ਬਾਬਾ ਜੀ ਦੀ ਹਜ਼ੂਰੀ ਵਿੱਚ ਪਹੁੰਚੇ ਅਤੇ ਉੱਥੇ ਪਹੁੰਚ ਕੇ ਉਹਨਾਂ ਨੇ ਇਹ ਸ਼ਬਦ ਪੜ੍ਹਿਆ, ਹੋ ਆਇਆ ਦੂਰੋਂ ਚੱਲ ਕੇ ਮੈਂ ਤੱਕੀ ਤੋ ਸਰਨਾਏ ਜੀਓ, ਮੈਂ ਆਸਾ ਰੱਖੀ ਚਿੱਤ ਵਿੱਚ ਮੇਰਾ ਸਭੋ ਦੁੱਖ ਗਵਾਏ ਜੀਓ। ਇਹ ਪੰਕਤੀਆਂ ਇਹਨਾਂ ਨੇ ਕਿਸੇ ਰੰਗ ਵਿੱਚ ਆ ਕੇ ਕਈ ਵਾਰ ਪੜ੍ਹੀਆਂ, ਜਿਨ੍ਹਾਂ ਨੂੰ ਸੁਣ ਕੇ ਸ਼੍ਰੀ ਬਾਬਾ ਮਹਾਂ ਹਰਨਾਮ ਸਿੰਘ ਜੀ ਬੜਾ ਪ੍ਰਸੰਨ ਹੋਏ। ਦੋਨੋਂ ਭਰਾ ਕੁਝ ਸਮੇਂ ਲਈ ਗੁਰਦੁਆਰਾ ਸਾਹਿਬ ਹੀ ਠਹਿਰੇ ਅਤੇ ਉਸ ਸਮੇਂ ਰਤਨ ਸਿੰਘ ਡਰੋਲੀ ਦੋ ਵਕਤ ਇਹਨਾਂ ਦੀ ਜਲ ਪਾਣੀ ਦੀ ਸੇਵਾ ਕਰਦੇ ਸਨ। ਇਹਨਾਂ ਦੋਹਾਂ ਦੀ ਅਵਸਥਾ ਬੜੀ ਮਸਤਾਨੀ ਸੀ। ਹਰ ਵੇਲੇ ਜਦੋਂ ਕੁਝ ਸੁਣਨ ਵਿੱਚ ਆਉਣਾ, ਜਾਂ ਤਾਂ ਜਪਜੀ ਸਾਹਿਬ ਦੇ ਪਾਠ ਦੀ ਆਵਾਜ਼ ਸੁਣਨੀ ਜਾਂ ਧੰਨ ਗੁਰੂ ਨਾਨਕ ਦੀ ਆਵਾਜ਼ ਸੁਣਨੀ, ਇਸ ਤੋਂ ਬਿਨਾਂ ਕੋਈ ਹੋਰ ਦੁਨਿਆਵੀ ਗੱਲ ਵੀ ਨਹੀਂ ਸਨ ਕਰਦੇ। ਕਿਸੇ ਵਕਤ ਇਹਨਾਂ ਦੋਹਾਂ ਨੂੰ ਬਾਬਾ ਜੀ ਨੇ ਆਪਣੇ ਕੋਲ ਬੁਲਾਉਣਾ ਤਾਂ ਇਹਨਾਂ ਨੇ ਆਪ ਬੀਤੀ ਕੋਈ ਗੱਲ ਕਰਨੀ, ਨਹੀਂ ਤਾਂ ਚੁੱਪ ਹੀ ਰਹਿਣਾ। ਇੱਕ ਦਿਨ ਸਾਰੀ ਸੰਗਤ ਵਿੱਚ ਬੈਠੇ ਹੋਇਆਂ ਹੀ ਬਾਬਾ ਮਹਾਂ ਹਰਨਾਮ ਸਿੰਘ ਜੀ ਨੇ ਇਹਨਾਂ ਦੋਵਾਂ ਸੇਠਾਂ ਨੂੰ ਆਪਣੀ ਹਾਜ਼ਰੀ ਵਿੱਚ ਬੁਲਾ ਕੇ ਹੁਕਮ ਕੀਤਾ, ਆਪਣੀ ਸਾਰੀ ਕਹਾਣੀ ਸੁਣਾਓ। ਇਹ ਇਸ਼ਾਰਾ ਉਸ ਹਕੀਕਤ ਵੱਲ ਸੀ ਜਿਸ ਬਹਾਨੇ ਪੁੱਛੋ ਆਉਣਾ ਹੋਇਆ। ਸਾਰਾ ਪ੍ਰਸੰਗ ਸੁਣਨ ਤੋਂ ਬਾਅਦ ਬਾਬਾ ਜੀ ਨੇ ਹੁਕਮ ਕੀਤਾ, ਤੁਹਾਡਾ ਕੰਮ ਸ਼ੁੱਧ ਹੈ, ਹੁਣ ਘਰ ਜਾਓ, ਨਾਲੇ ਆਪਣੀ ਕਿਰਤ ਕਰੋ ਅਤੇ ਨਾਲ ਹੀ ਨਾਮ ਵੀ ਜਪਦੇ ਰਹਿਣਾ। ਇਹ ਵਿਘਨ ਜੇ ਤੁਹਾਡੇ ਕੰਮ ਵਿੱਚ ਨਾ ਪੈਂਦਾ ਤਾਂ ਤੁਸੀਂ ਮੋਹ ਮਾਇਆ ਵਿੱਚ ਪੈ ਜਾਣਾ ਸੀ। ਧੰਨ ਗੁਰੂ ਨਾਨਕ ਸਾਹਿਬ ਨੇ ਆਪ ਸਭ ਕੁਝ ਭਾਣਾ ਵਰਤਾ ਕੇ ਸਿੱਧੇ ਰਾਹ ਤੇ ਲਿਆਂਦਾ ਹੈ। ਦੋਹਾਂ ਨੂੰ ਆਗਿਆ ਦੇ ਕੇ ਬਾਬਾ ਜੀ ਨੇ ਵਿਦਾ ਕੀਤਾ। ਭਾਈ ਨੀਲਾ ਸਿੰਘ ਅਤੇ ਭਾਈ ਰਤਨ ਸਿੰਘ ਡਰੋਲੀ ਉਹਨਾਂ ਨੂੰ ਬਠਿੰਡੇ ਤੱਕ ਛੱਡਣ ਲਈ ਨਾਲ ਭੇਜੇ। ਦੋਨੋਂ ਭਰਾ ਵਾਪਸ ਆਏ, ਆਪਣਾ ਕੰਮ ਵੀ ਸ਼ੁਰੂ ਕੀਤਾ ਅਤੇ ਨਾਲ ਹੀ ਉਹਨਾਂ ਨੇ ਸਿਮਰਨ ਵੀ ਜਾਰੀ ਰੱਖਿਆ। ਆਪਣੇ ਸੇਵਕ ਕੀ ਆਪੈ ਰਾਖੈ, ਆਪੇ ਨਾਮ ਜਪਾਵੈ, ਜਹ ਜਹ ਕਾਜ ਕਿਰਤ ਸੇਵਕ ਕੀ, ਤਹਾਂ ਤਹਾਂ ਉਠ ਧਾਵੈ। ਸੇਵਕ ਕੋ ਨਿਕਟੀ ਹੋਏ ਦਿਖਾਵੈ, ਜੋ ਜੋ ਕਹੈ ਠਾਕੁਰ ਪਹਿ ਸੇਵਕ, ਤਤਕਾਲ ਹੋਏ ਆਵੈ। ਤਿਸ ਸੇਵਕ ਕੈ ਹੋ ਸਦ ਬਲਿਹਾਰੀ, ਜੋ ਆਪਣੇ ਪ੍ਰਭ ਪਾਵੈ। ਤਿਸ ਕੀ ਸੋਇ ਸੁਣੀ ਮਨ ਹਰਿਆ, ਤਿਸ ਨਾਨਕ ਪਰਸਨ ਆਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।